ਅੰਮ੍ਰਿਤਸਰ ਦੇ ਜੰਡਿਆਲਾ ਗੁਰੂ 'ਚ ਇੱਕ ਵਕੀਲ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਦੀ ਅੱਜ ਮੌਤ ਹੋ ਗਈ। ਪਿਛਲੇ ਇੱਕ ਹਫ਼ਤੇ ਤੋਂ ਉਹਨਾਂ ਦਾ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਇਲਾਜ ਦੌਰਾਨ ਅੱਜ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਕਾਰਨ ਸਾਰੇ ਇਲਾਕੇ ਅਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ। ਅੱਜ ਵਕੀਲ ਦੇ ਅੰਤਿਮ ਸੰਸਕਾਰ ਮੌਕੇ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਪਹੁੰਚੇ। ਇਸ ਮੌਕੇ ਤੇ ਕੈਬਨਿਟ ਮੰਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਘਟਨਾ ਬਹੁਤ ਹੀ ਦੁਖਦਾਈ ਹੈ ਅਤੇ ਸਰਕਾਰ ਇਸ ਦੀ ਪੂਰੀ ਜਾਂਚ ਕਰਵਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਹੁਣ ਤੱਕ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਛੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜਲਦੀ ਹੀ ਮੁੱਖ ਆਰੋਪੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਛੋਟਾ ਭਰਾ ਹੈ ਜੀ।
ਕੀ ਗੱਲ ਹੋਈ?
ਗੱਲ ਦਾ ਨਹੀਂ ਪਤਾ ਲੱਗਾ ਜੀ, ਬਸ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਤਾ ਨਹੀਂ ਕੀ ਕਿਸੇ ਨੇ ਸਾਡੇ ਨਾਲ ਵੈਰ ਕੱਢਿਆ ਵਾ, ਜਿਹੜਾ ਐਡਾ ਵੱਡਾ ਧੱਕਾ ਕਰਤਾ। ਹੁਣ ਤਾਂ ਅਸੀਂ ਇਹੀ ਕਹਾਂਗੇ ਕਿ ਰੱਬ ਦਾ ਭਾਣਾ ਸੀ ਜਿਹੜਾ, ਉਹ ਮੰਨਣਾ ਹੀ ਪੈਣਾ ਵਾ।
ਹਲੇ ਆਰੋਪੀਆਂ ਦਾ ਪਤਾ ਨਹੀਂ ਲੱਗਿਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਆਰੋਪੀ ਉਹਨੇ ਬਾਈ ਨੇਮ ਆਪਣੇ ਖੁਦ ਉਹਨੇ ਆਪ ਦੱਸੇ ਹੋਏ ਆ ਜੀ ਪੁਲਿਸ ਨੂੰ। ਬਾਈ ਨੇਮ ਪਰਚੇ ਦਰਜ ਹੋਏ ਆ।
ਕਿੰਨੇ ਬੰਦੇ?
ਬੰਦੇ ਕੋਈ ਤਿੰਨ ਚਾਰ ਬਾਈ ਨੇਮ ਹੈ, ਕੋਈ ਤਿੰਨ ਚਾਰ ਅਣਪਛਾਤੇ ਵੀ ਹੈਗੇ।
ਤੇ ਪੁਲਿਸ ਨੇ ਕੀ ਕਾਰਵਾਈ?
ਪੁਲਿਸ ਪ੍ਰੋਸੈਸ ਚੱਲ ਰਿਹਾ ਵਾ ਜੇ, ਬਾਈ ਨੇਮ ਬੰਦੇ ਜਿੰਨੇ ਵੀ ਉਹ ਭਗੌੜੇ ਹੋਏ ਆ। ਅਸੀਂ ਤੇ ਬਸ ਇਹੀ ਸਰਕਾਰ ਕੋਲ ਇਨਸਾਫ ਦੀ ਮੰਗ ਕਰਦੇ ਹਾਂ। ਇੱਕ ਉਹਨਾਂ ਦਾ ਛੋਟਾ ਬੱਚਾ ਵਾ, ਜੇ ਕਿਤੇ ਉਹਨੂੰ ਸਰਕਾਰੀ ਕੋਈ ਜੋਬ ਦੇ ਦੇਣਗੇ ਤੇ ਉਹਦੇ ਘਰ ਦਾ ਰੋਟੀ ਪਾਣੀ ਚੱਲਦਾ ਰਹੂਗਾ, ਬੰਦਾ ਤੇ ਵਾਪਸ ਆਉਣਾ ਨਹੀਂ। ਬਸ ਸਰਕਾਰ ਅਗਾੜੀ ਇਹੀ ਮੰਗ ਕਿ ਦੋਸ਼ੀਆਂ ਨੂੰ ਬਖਸ਼ਿਆ ਨਾ ਜਾਵੇ, ਉਹਦੇ ਬੱਚੇ ਦਾ ਧਿਆਨ ਰੱਖ ਕੇ ਉਹਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ।
ਮੇਰੇ ਨਾਲ ਇਹ ਪਰਿਵਾਰ 2008 ਤੋਂ, ਅਵਤਾਰ ਸਿੰਘ ਕਾਲਾ ਦੀ ਵਾਈਫ ਕੌਂਸਲਰ ਸੀ, ਫਿਰ 2015 ਚ ਕਾਲਾ ਜੀ ਕੌਂਸਲਰ ਬਣੇ। ਬਹੁਤ ਮਿਹਨਤੀ ਪਰਿਵਾਰ ਹੈ। ਸਤਨਾਮ ਸਿੰਘ ਆਪਣੀ ਪੜ੍ਹਾਈ ਕਰਕੇ ਬਹੁਤ ਵਧੀਆ ਅਹੁਦੇ ਤੇ ਗਿਆ, ਏਡੀਏ ਲੱਗਾ ਆ। ਇਹ ਬੇਟਾ ਲਖਵਿੰਦਰ ਬਹੁਤ ਸੁਚੱਜੇ ਢੰਗ ਨਾਲ ਆਪਣੀ ਵਕਾਲਤ ਨੂੰ ਚਲਾ ਰਿਹਾ ਸੀ। ਪਰ ਕੁਦਰਤ ਦੀ ਇੱਕ ਆਈ ਇੱਕ ਹਨੇਰੀ, ਉਹ ਸਾਰੇ ਪਰਿਵਾਰ ਦੀ, ਸਾਰੇ ਸ਼ਹਿਰ ਦੀ ਮੈਂ ਕਹੂੰਗਾ, ਉਹ ਸ਼ਾਂਤੀ ਨੂੰ ਉਡਾ ਕੇ ਲੈ ਗਏ। ਬਹੁਤ ਮਾੜੀ ਘਟਨਾ ਹੈ। ਪਰਿਵਾਰ ਨਾਲ ਸਾਰਾ ਸ਼ਹਿਰ, ਮੰਤਰੀ ਸਾਹਿਬ, ਸਾਰਾ ਸਮਾਜ, ਸਾਰੀ ਬਾਰ, ਆਪਣੇ ਅੰਮ੍ਰਿਤਸਰ ਬਾਰ ਖੜ੍ਹੀ ਹੈ। ਹਰ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ, ਪਰ ਲਖਵਿੰਦਰ ਸਿੰਘ ਦਾ ਜੋ ਘਾਟਾ, ਉਹ ਕਦੇ ਪੂਰਾ ਨਹੀਂ ਹੋ ਸਕਦਾ।
ਜਿਸ ਤਰ੍ਹਾਂ ਜੰਡਿਆਲੇ ਦੇ ਹਾਲਾਤ ਬਣੇ ਹੋਏ, ਕੀ
ਕਹੋਗੇ?
ਜੰਡਿਆਲੇ ਦੇ ਹਾਲਾਤ ਦੇਖੋ, ਪਹਿਲਾਂ ਵੀ ਆਪਣੇ ਡਿਸਟ੍ਰਿਕਟ ਬਾਰ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸੈਂਟਰ ਦੀਆਂ ਤੇ ਪੰਜਾਬ ਦੀਆਂ ਏਜੰਸੀਆਂ ਜੇ ਮਿਲ ਕੇ ਕੰਮ ਕਰਨ, ਤੇ ਜਿਹੜੇ ਵੀ ਲੋਕ ਇੱਥੇ ਹੁਣ ਕੋਈ ਕੰਮਕਾਰ ਕਰਦੇ ਨੇ ਤੇ ਕਿਸੇ ਨਾ ਕਿਸੇ ਤਰੀਕੇ ਜਾ ਕੇ ਬਾਹਰ ਬੈਠ ਜਾਂਦੇ, ਉੱਥੋਂ ਹੀ ਸਾਰਾ ਸੰਚਾਲਨ ਚੱਲ ਰਿਹਾ। ਤੇ ਆਸ ਹੈ ਕਿ ਜੇ ਇਹੋ ਜਿਹਾ ਸਿਸਟਮ ਬਣ ਜਾਵੇ ਜਿਹਨੂੰ ਡਰ ਹੋਵੇ ਕਾਨੂੰਨ ਦਾ। ਪਰ ਬੜੀ ਤਰਾਸਦੀ ਆ ਕਿ ਸਰਕਾਰਾਂ ਦੇ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ, ਪੁਲਿਸ ਨੇ ਵੀ ਦੇਖੋ, ਤੁਹਾਨੂੰ ਹੁਣੇ ਦੱਸਿਆ ਐਸਐਸਪੀ ਸਾਹਿਬ ਨੇ ਵੀ, ਮੰਤਰੀ ਸਾਹਿਬ ਨੇ, ਕਿ ਬਹੁਤ ਚਾਰ ਅਸੀਂ ਜਿਹੜੇ ਉਹ ਫੜ ਲਏ ਆ, ਅੱਗੋਂ ਵੀ ਅਗਾਂਹ ਜਿਹੜੇ ਰਹਿੰਦੇ ਫੜ ਲੈਣੇ ਆ। ਹਾਲਾਤਾਂ ਤੁਸੀਂ ਸਭ ਜਾਣਦੇ ਜੇ, ਪਰ ਸਾਨੂੰ ਜ਼ਰੂਰਤ ਆ ਵੀ ਆਪਣਾ ਧੀਰਜ, ਆਪਣਾ ਸੰਯਮ ਨਾ ਗਵਾਈਏ, ਸ਼ਹਿਰ ਦਾ ਮਾਹੌਲ, ਸਮਾਜ ਦਾ ਮਾਹੌਲ ਸਹੀ ਬਣਾ ਕੇ ਰੱਖੀਏ।
ਬੜੀ ਮਾੜੀ ਘਟਨਾ ਵਾਪਰੀ ਹੈ। ਸਾਡਾ ਆਪਦਾ ਬੱਚਾ ਐਡਵੋਕੇਟ ਲਖਵਿੰਦਰ ਸਿੰਘ ਪਿਛਲੇ ਦਿਨੀਂ ਗਨ ਸ਼ਾਟ ਦਾ ਸ਼ਿਕਾਰ ਹੋਇਆ ਸੀਗਾ। ਇੱਥੇ ਆ ਦੇਵੀਦਾਸਪੁਰ ਮੋੜ ਦੇ ਉੱਤੇ ਉਹਦੇ 'ਤੇ ਗੋਲੀਆਂ ਚੱਲੀਆਂ ਸੀਗੀਆਂ। ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹਸਪੀਟਲ ਐਡਮਿਟ ਸੀਗਾ। ਕਾਫੀ 8-10 ਦਿਨ ਇਲਾਜ ਚੱਲਿਆ। ਬੜੀ ਆਸ ਸੀਗੀ ਪਰਿਵਾਰ ਨੂੰ ਕਿ ਠੀਕ ਹੋਏਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ, ਨਹੀਂ ਠੀਕ ਹੋ ਪਾਇਆ। ਅੱਜ ਸਵੇਰੇ ਮਾਰਨਿੰਗ 6 ਵਜੇ ਪ੍ਰਾਣ ਤਿਆਗ ਗਿਆ। ਬੜਾ ਗਹਿਰੇ ਸਦਮੇ 'ਚ ਆ ਪਰਿਵਾਰ, ਸਾਡਾ ਪੂਰਾ ਇਲਾਕਾ, ਸਾਡਾ ਆਪਦਾ ਭਾਈਚਾਰਾ ਸੀਗਾ। ਬੜਾ ਮਿਹਨਤੀ ਪਰਿਵਾਰ ਆ। ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ ਸਰਦਾਰ ਜਗੀਰ ਸਿੰਘ ਉਹਨਾਂ ਨੂੰ, ਇਹਨਾਂ ਦੇ ਬੇਟਾ ਸੀਗਾ। ਸੋ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ ਪੜ੍ਹਾਈ ਕੀਤੀ। ਬੜੀ ਮਿਹਨਤ ਕਰਕੇ ਇੱਕ ਐਡਵੋਕੇਟ ਬਣਨਾ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ ਹੁੰਦਾ। ਵੱਡਾ ਬ੍ਰਦਰ ਸਤਨਾਮ, ਉਹ ਵੀ ਲਾਅ ਕਰਕੇ ADA ਲੱਗਿਆ ਸੀਗਾ। ਹੌਲੀ ਹੌਲੀ ਆਸ ਬੱਝੀ ਸੀਗੀ ਕਿ ਘਰਾਂ ਦੇ ਵਿੱਚੋਂ ਗਰੀਬੀ ਖਤਮ ਹੋਊਗੀ, ਕਿਤੇ ਚੰਗੇ ਪਾਸੇ ਲੱਗਣਗੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਅੱਜ ਉਹ ਪ੍ਰਾਣ ਤਿਆਗ ਗਿਆ। ਸਾਨੂੰ ਬੜਾ ਦੁੱਖ ਆ। ਜਿੱਥੋਂ ਤੱਕ ਸਬੰਧ ਆ ਸ਼ੂਟਰ ਦਾ, ਅਸੀਂ ਕਾਫੀ ਉਹਨਾਂ ਦੇ ਨੇੜੇ ਆ। ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਨਾਲ ਖੜ੍ਹੇ ਨੇ ਔਰ ਚਾਰ ਬੰਦੇ ਅਸੀਂ ਜਿਹੜੇ ਆ ਇਹਦੇ 'ਚ ਅਰੈਸਟ ਕਰ ਲਏ ਆ। 6 ਪਿਸਟਲ ਰਿਕਵਰ ਹੋ ਚੁੱਕੇ ਨੇ ਔਰ ਜਿਹੜਾ ਮੇਨ ਬੰਦਾ ਹੈ, ਉਹਦੇ ਤੱਕ ਵੀ ਬਹੁਤ ਜਲਦ ਜਿਹੜਾ ਹੈ ਸਾਡੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ, ਪੁਲਿਸ ਸਾਡੀ, ਬਹੁਤ ਜਲਦੀ ਉਹਨੂੰ ਵੀ ਕੈਚ ਕਰਾਂਗੇ, ਗ੍ਰਿਫਤਾਰ ਕਰਾਂਗੇ ਔਰ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਜਿਹੜੀ ਆ, ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲੇਗਾ।
ਪਰਿਵਾਰ ਨੂੰ ਕਹਿੰਦੇ ਨੌਕਰੀ ਸਰਕਾਰੀ ਵੀ ਦਿੱਤੀ ਜਾਵੇ ਜਿਸ ਤਰ੍ਹਾਂ
ਦੇਖੋ, ਇਹ ਜੋ ਨਿਜ਼ਮ ਹੈਗੇ ਨੇ, ਜਿਸ ਤਰ੍ਹਾਂ ਉਹ ਆਪ ਵੀ ਇੱਕ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਸੀਗਾ, ਐਡਵੋਕੇਟ ਸੀਗਾ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੇ ਵਿੱਚ ਰਜਿਸਟਰਡ ਸੀਗਾ, ਕਾਫੀ ਪ੍ਰੈਕਟਿਸ ਦੇ ਵਿੱਚ ਮਾਹਰ ਹੋ ਚੁੱਕਾ ਸੀਗਾ। ਸੋ ਜੋ ਵੀ ਸਹਾਇਤਾ ਦੀ ਗੱਲ ਹੋਊਗੀ, ਉਹ ਜੋ ਵੀ ਨਿਯਮ ਹੋਣਗੇ ਉਹਨਾਂ ਦੇ ਅਨੁਸਾਰ ਜ਼ਰੂਰ ਕਰਾਂਗੇ।
ਸਾਡੇ ਹਲਕੇ 'ਚ ਦੋ, ਇੱਕ ਹੀ ਪਹਿਲਾਂ ਵੀ ਇੱਕ ਕਾਉਂਸਲਰ ਰਾਜਨੀਤਿਕ ਤੌਰ ਤੇ ਹੋਇਆ, ਦੂਸਰਾ ਹੱਲਾ ਜਿਹੜਾ ਇਹ ਵੀ ਰਾਜਨੀਤਿਕ, ਜਿਹੜੇ ਕਾਲਾ ਸੀ ਅਵਤਾਰ ਸਿੰਘ ਸਾਬਕਾ ਕੌਂਸਲਰ ਭਰਾ ਸੀ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਸਰ?
ਦੇਖੋ, ਪਹਿਲਾਂ ਵੀ ਜਿਹੜੇ ਹੈਗੀ ਸੀਗੀ ਕੌਂਸਲਰ ਬਾਹਮਣ ਵਾਲੀ ਗੱਲ, ਉਹਦੇ ਵਿੱਚ ਵੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜਲਦ ਜਿਹੜੇ ਆ ਉਹ ਸ਼ੂਟਰ ਗ੍ਰਿਫਤਾਰ ਕੀਤੇ ਸੀਗੇ ਔਰ ਇਹਦੇ ਵਿੱਚ ਵੀ ਅਸੀਂ ਸਾਡੀ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਮਤਲਬ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਉਹ ਜੋ ਬਣਦੀ ਸਜ਼ਾ ਹੈ ਉਹ ਜ਼ਰੂਰ ਮਿਲੂਗੀ ਔਰ ਕੋਈ ਵੀ ਇਹੋ ਜਿਹਾ ਕਾਰਾ ਕਰਨ ਵਾਲਾ ਵਿਅਕਤੀ ਜਿਹੜਾ ਹੈ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨਹੀਂ ਰਹਿ ਸਕਦਾ। ਹਰ ਹਾਲਤ ਦੇ ਵਿੱਚ ਜਿਹੜੀ ਆ ਉਹ ਸਜ਼ਾ ਦਿੱਤੀ ਜਾਊ।
ਜਿਵੇਂ ਕਿ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ, ਇਸ ਕੇਸ 'ਚ ਅਸੀਂ ਚਾਰ ਸ਼ੂਟਰ ਫੜ ਲਏ। ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਅੰਮ੍ਰਿਤਸਰ ਤੋਂ, ਤਿੰਨ ਸਾਡੀ ਟੀਮ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਈ ਹੈ। ਉਹਨਾਂ ਦੇ ਪਾਸਿਓਂ ਸਾਡੇ ਕੋਲੋਂ 6 ਪਿਸਟਲ ਹੁਣ ਤੱਕ ਰਿਕਵਰ ਕਰ ਲਏ ਅਸੀਂ। ਜਿਹੜਾ ਇੱਕ ਬਚਿਆ ਹੈਗਾ, ਜਿਹੜਾ ਮੇਨ ਇਹਨਾਂ ਦਾ ਕਰਤਾ ਧਰਤਾ ਹੈਗਾ, ਉਹਦੇ ਅਸੀਂ ਬਹੁਤ ਨੇੜੇ ਹਾਂ। ਮੈਂ ਰੀਜ਼ਨਸ ਤੁਹਾਨੂੰ ਪਤਾ ਕਿ ਉਹਦੇ ਕਰਕੇ ਡਿਸਕਲੋਜ਼ ਨਹੀਂ ਕਰ ਸਕਦਾ ਕਿ ਉਹ ਅਲਰਟ ਨਾ ਹੋ ਜਾਏ, ਬਟ ਅਸੀਂ ਉਹਦੇ ਬਹੁਤ ਨੇੜੇ ਹਾਂ। ਤੁਸੀਂ ਉਹਨੂੰ ਕਾਬੂ ਕਰਕੇ ਅਸੀਂ ਜ਼ਰੂਰ ਜਿਹੜੀ ਕਾਨੂੰਨੀ ਕਾਰਵਾਈ ਉਹਦੀ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਤੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।